ਤੋਂ ਪੰਥ ਕਦੋਂ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ।
ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਸਵੇਰੇ ਸਵੇਰੇ ਚਾਹ ਚੁੱਲ੍ਹੇ ਤੇ, ਚੁੱਲ੍ਹੇ ਤੇ। ਲਓ ਜੀ, ਤੇ ਸਵੇਰ ਦਾ ਟਾਈਮ ਆ ਤੇ ਆਪਾਂ ਬਣਾਉਣ ਲੱਗੇ ਹਾਂ ਜੀ ਚਾਹ, ਕਿਉਂਕਿ ਆਪਣਾ ਜਿਹੜਾ ਰਾਤੀ ਗੈਸ ਜਿਹੜਾ ਖਤਮ ਹੋ ਗਿਆ ਸੀਗਾ, ਤਾਂ ਕਰਕੇ ਤੇ ਆਪਾਂ ਚੁੱਲ੍ਹੇ ਤੇ ਬਣਾਉਣ ਲੱਗੇ ਚਾਹ। ਦੋਨੋਂ ਹੀ ਸਿਲੰਡਰ ਖਤਮ ਨੇ ਤੇ ਤਾਂ ਕਰਕੇ ਤੇ ਆਪਾਂ ਅੱਜ ਚੁੱਲ੍ਹੇ ਤੇ ਕੰਮ ਕਰਾਂਗੇ। ਰਾਤੀ ਐਨ ਟਾਈਮ ਤੇ ਬਿਲਕੁਲ ਹੈ ਨਾ ਮੈਂ ਦਾਲ ਬਣਾਉਂਦੀ ਸੀਗੀ ਤੇ ਦਾਲ ਬਣਾਉਂਦੇ ਬਣਾਉਂਦੇ ਨਾ ਕਿ ਜਿਹੜਾ ਗੈਸ ਸੀਗਾ ਉਹ ਹੋ ਗਿਆ ਖਤਮ। ਤੇ ਫਿਰ ਆਪਾਂ ਜਿਹੜੀ ਦਾਲ ਸੀ ਉਹ ਵੀ ਚੁੱਲ੍ਹੇ ਤੇ ਬਣਾਈ ਤੇ ਰੋਟੀ ਵੀ ਚੁੱਲ੍ਹੇ ਤੇ ਬਣਾਈ ਸੀਗੀ। ਪਤਾ ਨਹੀਂ ਕਿੱਥੋਂ ਆ ਜਾਂਦੀ ਹੈ ਸਵੇਰੇ ਸਵੇਰੇ।
ਲਓ ਜੀ, ਤੇ ਇੱਥੇ ਆਪਾਂ ਬਣਾਉਂਦੇ ਪਏ ਸੀਗੇ ਚਾਹ, ਤੇ ਚਾਹ ਜਦੋਂ ਬਣਾਉਂਦੇ ਪਏ ਸੀਗੇ ਤੇ ਥੋੜ੍ਹੀ ਥੋੜ੍ਹੀ ਠੰਡ ਹੋ ਗਈ ਸੀਗੀ। ਵੈਸੇ ਤੁਹਾਨੂੰ ਪਤਾ ਜੇ ਸਵੇਰੇ ਸਵੇਰੇ ਠੰਡ ਹੁੰਦੀ ਹੈ। ਤੇ ਇਹ ਨਾ ਅਜੂਨੀ ਵੀ ਮੇਰੇ ਨਾਲ ਹੀ ਉੱਠ ਖੜ੍ਹੀ ਸੀਗੀ। ਇਹ ਟਾਈਮ ਹੈਗਾ ਜੀ ਸੁਬਾਹ ਸੁਬਾਹ 6, 6:15 ਵਜੇ ਦਾ ਟਾਈਮ ਹੈਗਾ ਆ। ਅਤੇ ਅਜੂਨੀ ਹੈ ਨਾ, ਤੁਹਾਨੂੰ ਪਤਾ ਹੀ ਹੈ ਕਿ ਅਜੇ ਛੋਟੀ ਹੈ, ਪਰ ਇਹ ਨਾਲ ਹੀ ਉੱਠ ਖੜ੍ਹਦੀ ਹੈਗੀ ਆ। ਅਤੇ ਚੁੱਲ੍ਹੇ 'ਤੇ ਹੈ ਨਾ, ਚੁੱਲ੍ਹੇ 'ਤੇ ਜਦੋਂ ਮੈਂ ਜਿਹੜਾ ਕੰਮ ਕਰਦੀ ਹਾਂ ਹੈ ਨਾ, ਅਤੇ ਨਾਲ ਹੀ ਮੇਰੇ ਹਰ ਕੋਈ ਕੰਮ ਕਰਦੀ ਹੈਗੀ ਆ। ਅਤੇ ਥੋੜ੍ਹੀ ਜਿਹੀ ਦੇਰ ਮੇਰੀ ਗੋਦੀ ਦੇ ਵਿੱਚ ਬਹਿ ਜਾਂਦੀ ਆ, ਫਿਰ ਉੱਠ ਕੇ ਭੱਜ ਲੈਂਦੀ ਸੀ। ਥੋੜ੍ਹੀ ਜਿਹੀ ਦੇਰ ਬਹਿੰਦੀ ਸੀ, ਫਿਰ ਉੱਠ ਕੇ ਭੱਜ ਲੈਂਦੀ ਸੀਗੀ। ਅਤੇ ਇੱਥੇ ਜੀ ਮੈਂ ਚੱਲੀ ਸੀਗੀ ਅੰਦਰ ਡੱਬੇ ਰੱਖਣ। ਰਾਤੀ ਨਾ ਅਚਾਨਕ ਹੀ ਜਿਹੜਾ ਗੈਸ ਸੀਗਾ, ਉਹ ਅਚਾਨਕ ਹੀ ਖਤਮ ਹੋ ਗਿਆ। ਅਤੇ ਦਾਲ ਧਰਦੀ ਪਈ ਸੀਗੀ, ਦਾਲ ਰੱਖੀ ਸੀਗੀ ਗੈਸ ਦੇ ਉੱਪਰ, ਅਤੇ ਅਚਾਨਕ ਹੀ ਗੈਸ ਜਿਹੜਾ ਹੈਗਾ ਉਹ ਖਤਮ ਹੋ ਗਿਆ। ਜੇ ਗੈਸ ਖਤਮ ਹੋਇਆ, ਬਾਅਦ ਵਿੱਚ ਹੈ ਨਾ ਚੁੱਲ੍ਹੇ 'ਚ ਅੱਗ ਨਾ ਮੱਚੇ। ਇੱਕ ਤਾਂ ਕੰਮ ਲੇਟ ਹੋ ਗਿਆ ਅਤੇ ਕਹਿ ਜ਼ਿਆਦਾ ਲੇਟ ਵੀ ਨਹੀਂ ਹੋਇਆ ਸੀ, ਬਟ ਨਾ ਚੁੱਲ੍ਹੇ 'ਤੇ ਕੰਮ ਬਹੁਤ ਜ਼ਿਆਦਾ ਜਲਦੀ ਹੁੰਦਾ ਆ। ਐ ਨਹੀਂ ਹੈਗਾ ਕਿ ਕੰਮ ਜਲਦੀ ਨਹੀਂ ਹੁੰਦਾ, ਬਹੁਤ ਜਲਦੀ ਕੰਮ ਹੁੰਦਾ ਹੈ ਚੁੱਲ੍ਹੇ 'ਤੇ। ਜਿਹੜਾ ਮੇਰਾ 2-2.5 ਘੰਟੇ ਦਾ ਕੰਮ ਸੀਗਾ ਹੈ ਨਾ, ਉਹ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਹੋ ਗਿਆ। ਅਤੇ ਇੱਥੇ ਅਜੂਨੀ ਮੈਨੂੰ ਕਰੀ ਜਾਵੇ ਕਿ ਮੰਮਾ, ਪਹਿਲਾਂ ਮੈਨੂੰ ਕਿ ਉਹ ਪਾ ਦਿਓ, ਚਾਹ ਪਾ ਦਿਓ। ਲੈ ਮੈਂ ਚਾਹ ਪਾਉਣੀ ਹੈਗੀ ਆ, ਹੈ ਨਾ। ਅਤੇ ਫਿਰ ਮੈਂ ਚਾਹ ਦੇ ਵਿੱਚ ਨਾ ਦੁੱਧ ਪਾਉਂਦੀ ਸੀਗੀ। ਅਤੇ ਫਿਰ ਦੇਖੋ ਕੋਲੇ ਖੜ੍ਹੀ ਹੈ ਨਾ, ਅਤੇ ਜਮਾਂ ਸ਼ਰਾਰਤਾਂ ਕਰੀ ਜਾ ਰਹੀ ਆ। ਬਹੁਤ ਜ਼ਿਆਦਾ ਸ਼ਰਾਰਤਾਂ ਕਰਦੀ ਸੀ, ਕਦੀ ਪੌਣੀ ਲੈ ਕੇ ਉੱਧਰ ਭੱਜ ਜਾਂਦੀ ਸੀ, ਕਦੀ ਉੱਧਰ ਭੱਜ ਜਾਂਦੀ ਸੀਗੀ। ਅਤੇ ਜੀ ਜਿਹੜੇ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਨੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਤੇ ਜੀ ਚੁੱਲ੍ਹੇ 'ਤੇ ਚਾਹ ਪੀਣੀ ਕਿਸ ਕਿਸ ਨੂੰ ਪਸੰਦ ਆ, ਹੈ ਨਾ? ਚੁੱਲ੍ਹੇ 'ਤੇ ਜਿਹੜਾ ਕੰਮ ਆ, ਉਹ ਕਿਸ ਕਿਸ ਨੂੰ ਪਸੰਦ ਆ, ਹੈ ਨਾ? ਅਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਤੁਹਾਨੂੰ ਜਿਹੜੀ ਦੇਸੀ ਲਾਈਫ ਆ, ਉਹ ਕਿਸ ਤਰ੍ਹਾਂ ਦੀ ਲੱਗਦੀ ਹੈ, ਹੈ ਨਾ? ਫਿਰ ਆਪਾਂ ਕਿ ਜਿਹੜੇ ਹੈਗੇ ਨੇ ਅਗਲੇ ਵਲੌਗ ਨੇ, ਹੈ ਨਾ, ਅਤੇ ਆਪਾਂ ਵਿੱਚੋਂ ਜੇ ਵਲੌਗ ਹੈ ਨਾ, ਇੱਕ ਹਫ਼ਤੇ 'ਚ ਨਾ ਇੱਕ ਦੇਸੀ ਵਲੌਗ ਜ਼ਰੂਰ ਬਣਾਇਆ ਕਰਾਂਗੇ। ਵੈਸੇ ਤਾਂ ਆਪਣੇ ਦੇਸੀ ਹੀ ਹੁੰਦੇ ਨੇ ਸਾਰੇ ਵਲੌਗ, ਤਾਂ ਆਪਾਂ ਦੇਸੀ ਵਲੌਗ ਜ਼ਰੂਰ ਬਣਾਇਆ ਕਰਾਂਗੇ। ਅਤੇ ਪਲੀਜ਼ ਜੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵਾਚ ਟਾਈਮ ਜਿਹੜਾ ਹੈਗਾ ਉਸਨੂੰ ਜਲਦੀ ਜਲਦੀ ਕੰਪਲੀਟ ਕਰੋ, ਕਿਉਂਕਿ ਆਪਣੇ ਸਬਸਕ੍ਰਾਈਬਰ ਤਾਂ ਹੁਣ ਕੀ ਹੋ ਗਏ ਨੇ, 4000 ਹੋ ਗਏ ਨੇ। ਅਤੇ ਪਲੀਜ਼ ਵਾਚ ਟਾਈਮ ਵੀ ਜਿਹੜਾ ਹੈਗਾ ਉਸਨੂੰ ਵੀ ਜਲਦੀ ਜਲਦੀ ਕੰਪਲੀਟ ਕਰੋ। ਅਤੇ ਇੱਥੇ ਜੀ ਪਾਪਾ ਆ ਗਏ ਸੀਗੇ ਕੋਲੇ, ਅਤੇ ਪਾਪਾ ਕਹਿੰਦੇ ਪਏ ਸੀਗੇ ਕਿ ਮੈਨੂੰ ਚਾਹ ਦਿਓ ਪਹਿਲਾਂ, ਅਤੇ ਅਜੂਨੀ ਕਹਿੰਦੀ ਪਈ ਸੀ ਕਿ ਮੰਮਾ, ਮੈਨੂੰ ਪਹਿਲਾਂ ਦੁੱਧ ਪਾ ਦਿਓ, ਹੈ ਨਾ। ਅਤੇ ਫਿਰ ਜੇ ਮੈਂ ਅਜੂਨੀ ਨੂੰ ਦੁੱਧ ਪਾਤਾ, ਹੈ ਨਾ, ਕਹਿੰਦੀ ਅਜੂਨੀ ਕਹਿੰਦੀ ਵੀ ਚਾਹ ਹੀ ਪੀਣੀ ਆ, ਦੁੱਧ ਨਹੀਂ ਪੀਣਾ ਹੈਗਾ। ਅਤੇ ਬਹੁਤ ਜ਼ਿਆਦਾ ਜਿੱਦ ਕਰਦੀ ਪਈ ਸੀਗੀ।
ਲੈ ਫੜ, ਲੈ ਫੜ, ਭੱਜ, ਭੱਜ। ਆ ਪਾਪਾ ਲੈ ਜਾਓ ਇਹਨੂੰ ਅੰਦਰ, ਇਹਨੂੰ ਅੰਦਰ ਲੈ ਜਾਓ।
ਤੇ ਮੈਂ ਨਾ ਅੱਜ ਜਾਣਾ ਸੀਗਾ ਬਾਜ਼ਾਰ, ਤੇ ਮੈਂ ਕਿਹਾ ਕਿ ਜਲਦੀ ਜਲਦੀ ਸੁਬਾਹ ਸੁਬਾਹ ਕੰਮ ਜਿਹੜਾ ਹੈਗਾ ਨਿਬੇੜ ਲੈਂਦੇ। ਤੇ ਨਾਲ ਹੀ ਆਟਾ ਜਿਹੜਾ ਹੈਗਾ ਉਸ ਨੂੰ ਵੀ ਗੁੰਨ ਲਿਆ ਸੀਗਾ। ਤੇ ਮੈਂ ਦੁੱਧ ਵੀ ਜਲਦੀ ਜਲਦੀ, ਪਾਪਾ ਨੇ ਕਿਹਾ ਕਿ ਤੁਸੀਂ ਜਲਦੀ ਜਲਦੀ ਚਾਹ ਪੀਓ ਤੇ ਚਾਹ ਪੀ ਕੇ ਨਾ ਜੁਨੀ ਦਾ ਜਲਦੀ ਜਲਦੀ ਦੁੱਧ ਲਿਆ ਦਿਓ, ਹੈ ਨਾ, ਕਿਉਂਕਿ ਬਾਅਦ ਵਿੱਚ ਉਬਾਲਾ ਵਗੈਰਾ ਕਰਾਇਆ ਹੋਵੇ, ਹੈ ਨਾ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ, ਖਰਾਬ ਖਰੂਬ ਨਹੀਂ ਹੁੰਦਾ ਇਸ ਤਰ੍ਹਾਂ ਦਾ ਦੁੱਧ। ਤੇ ਫਿਰ ਤੁਹਾਨੂੰ ਪਤਾ ਹੀ ਕਿ ਅਜੂਨੀ, ਹੈ ਨਾ, ਉਬਾਲੇ ਵਾਲਾ ਹੀ ਦੁੱਧ ਪੀਂਦੀ ਆ, ਕਿਉਂਕਿ ਛੋਟੀ ਆ ਅਜੇ ਤਾਂ ਕਰਕੇ। ਤੇ ਵੈਸੇ ਵੀ ਮੈਂ ਵੀ ਚਾਹ ਦੇ ਵਿੱਚ ਨਾ ਉਬਾਲੇ ਵਾਲਾ ਜਿਹੜਾ ਦੁੱਧ ਹੈਗਾ ਉਹ ਹੀ ਯੂਜ਼ ਕਰ ਲੈਂਦੀ ਹੁੰਦੀ ਹਾਂ, ਕੋਈ ਪ੍ਰੋਬਲਮ ਨਹੀਂ ਹੁੰਦੀ ਉਸ ਦੇ ਨਾਲ। ਤੇ ਮੈਂ ਵੀ ਇੱਥੇ ਚਾਹ ਪੀਂਦੀ ਪਈ ਸੀ ਕਿ ਆਪਣੀ। ਇੱਥੇ ਕੰਮ ਟਾਈਮ ਜਿਹੜਾ ਨਾ ਕਾਫੀ ਹੋ ਗਿਆ ਸੀਗਾ, ਕਿਉਂਕਿ ਵਿੱਚੋਂ ਹੀ ਨਾ ਫਿਰ ਪਾਪਾ ਕਹਿੰਦੇ ਕਿ ਜੇ ਰੁਕ ਜਾ ਰੋਟੀ ਲਾਉਣ ਨੂੰ, ਹੈ ਨਾ। 10 ਕੁ ਮਿੰਟ ਰੁਕੀ, ਚਾਹ ਚੂਹ ਪੀਤੀ ਆਪਾਂ, ਹੈ ਨਾ। ਚਾਹ ਚੂਹ ਪੀ ਕੇ ਫਿਰ ਮੈਂ ਜਿਹੜੀ ਹੈਗੀ ਸੀਗੀ ਸਾਰਾ ਸਮਾਨ ਆਪਣਾ ਜਿਹੜਾ ਹੈਗਾ ਉਹ ਇਕੱਠਾ ਮੈਂ ਪਹਿਲਾਂ ਹੀ ਕਰ ਲਿਆ ਸੀਗਾ। ਉੱਥੇ ਆਟਾ ਵਗੈਰਾ ਸਾਰਾ ਕੁਛ ਲੈ ਗਈ ਸੀਗੀ, ਬਾਅਦ ਵਿੱਚ ਪਾਣੀ ਵਗੈਰਾ, ਹੈ ਨਾ, ਤੇ ਘੇ ਵਗੈਰਾ ਵੀ ਸਾਰਾ ਕੁਛ ਲੈ ਗਈ ਸੀਗੀ। ਤੇ ਹੈ ਨਾ ਜਿਹੜੀ ਚੁੱਲ੍ਹੇ ਦੀ ਲਾਈਫ ਹੁੰਦੀ, ਜਿਹੜੀ ਚੁੱਲ੍ਹੇ 'ਤੇ ਕੰਮ ਕਰਨ ਦਾ ਨਾ ਮਜ਼ਾ ਇੰਨਾ ਜ਼ਿਆਦਾ ਆਉਂਦਾ ਹੈ ਨਾ ਕਿ ਇੰਨੀ ਜਲਦੀ ਜਲਦੀ ਕੰਮ ਹੁੰਦਾ, ਅਤੇ ਠੰਡ ਦੇ ਵਿੱਚ ਤਾਂ ਵੈਸੇ ਵੀ ਬਹੁਤ ਜ਼ਿਆਦਾ ਮਜ਼ਾ ਆਉਂਦਾ। ਬਟ ਜੇ ਅੱਗ ਬੁਝ ਜਾਵੇ ਨਾ, ਹੈ ਨਾ, ਤਾਂ ਫਿਰ ਤਾਂ ਅੱਖਾਂ ਦੇ ਵਿੱਚ ਜਿਹੜਾ ਧੂੰਆਂ ਹੈ ਨਾ, ਉਹ ਤਾਂ ਪਿਛਲੇ ਤੋਂ ਪਿਛਲੋਂ ਵੀ ਜਿਹੜਾ ਹੁੰਦਾ ਨਾ ਕਿ ਪਾਣੀ ਆ, ਉਹ ਵੀ ਕੱਢ ਦਿੰਦਾ ਹੈਗਾ। ਤੇ ਅਜੂਨੀ, ਹੈ ਨਾ, ਅਜੂਨੀ ਪਤਾ ਕਦੀ ਉੱਠ ਜਾਂਦੀ ਸੀ, ਕਦੀ ਬਹਿ ਜਾਂਦੀ ਸੀਗੀ ਮੂਹਰੇ। ਤੇ ਕੌਣ ਕੌਣ ਕਰਦਾ ਹੈ ਜੀ ਚੁੱਲ੍ਹੇ 'ਤੇ ਕੰਮ, ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜੀ ਆਪਣੇ ਘਰੇ ਨਾ ਚੱਲਦਾ ਪਿਆ ਆ ਪ੍ਰੋਗਰਾਮ, ਤੇ ਆਪਾਂ ਬਹੁਤ ਜਲਦੀ ਤੁਹਾਡੇ ਨਾਲ ਇਹ ਵੀ ਵੀਡੀਓ ਜਿਹੜੀ ਹੈਗੀ ਆ ਸ਼ੇਅਰ ਕਰਾਂਗੇ। ਤੇ ਵੈਸੇ ਮੈਂ ਪਿਛਲੇ ਤੋਂ ਪਿਛਲੇ ਵਲੋਗ ਵਿੱਚ ਜਿਹੜੀਆਂ ਵੀਡੀਓਜ਼ ਕਹੀਆਂ ਸੀਗੀਆਂ, ਉਹ ਵੀ ਹੁਣ ਨਾਲ ਦੀ ਨਾਲ ਹੀ ਆਈ ਜਾਣਗੀਆਂ, ਤੇ ਤੁਸੀਂ ਪਲੀਜ਼ ਜੀ ਇੰਜੋਏ ਕਰਿਆ ਕਰੋ ਤੇ ਵਲੋਗ ਦੇਖੀ ਜਾਇਆ ਕਰੋ। ਤੇ ਪਲੀਜ਼ ਜੀ ਸਾਰੇ ਜਣੇ ਸਪੋਰਟ ਜ਼ਰੂਰ ਕਰੋ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਆਪਾਂ ਕੁਛ ਨਹੀਂ ਕਰਨ ਜੋਗੇ ਹੈਗੇ। ਤੁਸੀਂ ਸਾਥ ਦਿੰਦੇ ਆ ਤਾਂ ਫਿਰ ਹੀ ਆਪਾਂ ਕੁਛ ਕਰਨ ਜੋਗੇ ਹੈਗੇ ਆ, ਕਿਉਂਕਿ ਤੁਹਾਡੇ ਸਾਥ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੈਗਾ। ਤੇ ਜੀ ਹੁਣ ਜਿਸ ਟਾਈਮ ਮੈਂ ਐਡੀਟਿੰਗ ਕਰਦੀ ਪਈ ਹੈਗੀ ਆ, ਇਸ ਟਾਈਮ ਕੀ ਅੰਮ੍ਰਿਤ ਵੇਲਾ ਹੈਗਾ ਆ। ਤੇ ਹੁਣ ਜੀ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਨਹਾ ਕੇ, ਹੈ ਨਾ। ਤੇ ਸਾਰੇ ਜਣੇ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਕਰੋ, ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ, ਕਿਉਂਕਿ ਜਿਹੜਾ ਅੰਮ੍ਰਿਤ ਵੇਲਾ ਹੁੰਦਾ ਹੈ ਨਾ, ਇਸ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈਗਾ ਹੈ ਆਪਣੀ ਲਾਈਫ ਦੇ ਵਿੱਚ। ਕਿਉਂਕਿ ਗੁਰੂ ਸਾਹਿਬ ਜੀ ਨੇ ਨਾ ਆਪਾਂ ਨੂੰ ਜਿਹੜੀ ਲਾਈਫ ਦਿੱਤੀ ਆ, ਹੈ ਨਾ, ਉਸ ਤੋਂ ਆਪਾਂ ਅੰਮ੍ਰਿਤ ਵੇਲਾ ਜੇ ਲਾ ਲਓ ਆਪਣਾ ਖੁੰਝ ਜਾਵੇ, ਹੈ ਨਾ। ਕਿਉਂਕਿ ਇੱਕ ਤਾਂ ਆਪਣਾ ਜੇ ਅੰਮ੍ਰਿਤ ਵੇਲੇ ਆਪਾਂ ਉੱਠਦੇ ਹਾਂ, ਹੈ ਨਾ, ਆਪਾਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਹੈ ਨਾ। ਜਦੋਂ ਆਪਾਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਫਿਰ ਆਪਣੇ ਜਿਹੜੇ ਕੰਮ ਹੈਗੇ ਨੇ ਉਹ ਵੀ ਜਲਦੀ ਜਲਦੀ ਜਿਹੜੇ ਹੈਗੇ ਨੇ ਸਿਰੇ ਲੱਗ ਜਾਂਦੇ ਨੇ। ਆਪਾਂ ਵੀ ਜਲਦੀ ਜਲਦੀ ਕੰਮ ਕਰ ਲੈਂਦੇ ਹੈ ਨਾ। ਜਦੋਂ ਨਹਾ ਕੇ ਆਪਾਂ ਫਰੈਸ਼ ਫਰੈਸ਼ ਹੋਈਏ ਤਾਂ ਫਿਰ ਹੁੰਦਾ ਜਲਦੀ ਜਲਦੀ ਆਹ ਵੀ ਕੰਮ ਕਰ ਲਈਏ, ਉਹ ਵੀ ਕੰਮ ਕਰ ਲਈਏ, ਹੈ ਨਾ। ਸਾਰੇ ਕੰਮ ਜਿਹੜੇ ਹੁੰਦੇ ਨੇ ਉਹ ਕਰਨ ਵਾਲੇ ਹੁੰਦੇ ਨੇ। ਅਤੇ ਆਪਾਂ ਨੂੰ ਸਾਰੇ ਜਿਹੜੇ ਕੰਮ ਹੈਗੇ ਨੇ ਉਹ ਜਲਦੀ ਜਲਦੀ ਕਰ ਲੈਣੇ ਚਾਹੀਦੇ ਨੇ, ਹੈ ਨਾ। ਅਤੇ ਅੰਮ੍ਰਿਤ ਵੇਲੇ, ਹੈ ਨਾ, ਅੰਮ੍ਰਿਤ ਵੇਲੇ ਉੱਠਣ ਦਾ ਬਹੁਤ ਜ਼ਿਆਦਾ ਫਾਇਦਾ ਹੈ, ਹੈ ਨਾ। ਅਤੇ ਤੁਹਾਡੇ ਬੱਚੇ ਵੀ ਜਿਹੜੇ ਹੈਗੇ ਨੇ ਉਹ ਵੀ ਅਰਲੀ ਮੋਰਨਿੰਗ ਉੱਠਣ ਲੱਗ ਪੈਂਦੇ ਨੇ, ਹੈ ਨਾ। ਫਿਰ ਉਹਨਾਂ ਨੂੰ ਵੀ ਆਦਤ ਪੈ ਜਾਂਦੀ ਆ। ਜਿਸ ਤਰ੍ਹਾਂ ਜੇ ਤੁਸੀਂ ਉੱਠੋਗੇ ਤਾਂ ਤੁਹਾਡੇ ਬੱਚਿਆਂ ਨੂੰ ਵੀ ਪਊਗੀ। ਅਤੇ ਵਾਹਿਗੁਰੂ ਤਾਂ ਵੈਸੇ ਹਰ ਇੱਕ ਦੀ ਮਨੋਕਾਮਨਾ ਸੰਪੂਰਨ ਕਰਦੇ ਨੇ, ਹੈ ਨਾ। ਅਤੇ ਤੁਸੀਂ ਵੀ ਪਲੀਜ਼ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਕਿ ਅੰਮ੍ਰਿਤ ਵੇਲੇ ਉੱਠਣ ਦੀ, ਕਿਉਂਕਿ ਦਲਿੱਦਰ ਨਾ ਪਾਇਆ ਕਰੋ, ਕਿਉਂਕਿ ਦਲਿੱਦਰ ਜਿਹੜਾ ਹੁੰਦਾ ਹੈ ਨਾ, ਜੇ ਇੱਕ ਵਾਰੀ ਪੈ ਜਾਂਦਾ ਹੈ, ਹੈ ਨਾ, ਉਸ ਦੇ ਨਾਲ ਬਹੁਤ ਜ਼ਿਆਦਾ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਹੈ ਨਾ। ਬਹੁਤ ਜ਼ਿਆਦਾ ਬਾਡੀ ਨੂੰ ਪ੍ਰੋਬਲਮਸ ਆਉਂਦੀਆਂ ਨੇ, ਆਪਣੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਆਉਣੀਆਂ ਸਟਾਰਟ ਹੋ ਜਾਂਦੀਆਂ ਨੇ। ਇਸ ਕਰਕੇ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਕਰੋ ਅਤੇ ਭਾਵੇਂ 5 ਮਿੰਟ ਹੀ ਆਪਣੇ ਦਿਨ ਦੇ ਜਿਹੜੇ ਹੈਗੇ ਨਾ ਉਹ ਗੁਰਬਾਣੀ ਲਈ ਕੱਢਿਆ ਕਰੋ, ਕਿਉਂਕਿ ਵੈਸੇ ਤਾਂ ਆਪਾਂ ਨੂੰ 2.5 ਘੰਟੇ ਕੱਢਣੇ ਚਾਹੀਦੇ ਨੇ। ਅਤੇ ਜੇ ਤੁਸੀਂ 2.5 ਘੰਟੇ ਨਹੀਂ ਕੱਢ ਸਕਦੇ ਹੈਗੇ ਸਾਰੇ ਦਿਨ ਦੇ ਵਿੱਚ, ਅਤੇ ਲਾ ਲਓ, ਹੈ ਨਾ, 5 ਮਿੰਟ ਤਾਂ ਤੁਸੀਂ ਕੱਢ ਹੀ ਸਕਦੇ ਆ, ਕਿਉਂਕਿ ਇੱਕ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ। ਅਤੇ ਜਿਨ੍ਹਾਂ ਨੂੰ ਲਾ ਲਓ ਕਿ ਜਿਹੜੇ ਅਨਪੜ੍ਹ ਹੈਗੇ ਨੇ, ਕਿ ਜਿਨ੍ਹਾਂ ਨੂੰ ਅਜੇ ਪੜ੍ਹਨਾ ਨਹੀਂ ਆਉਂਦਾ ਹੈਗਾ, ਹੈ ਨਾ, ਚਲੋ ਪਹਿਲਾਂ ਵੀ ਨਹੀਂ ਪੜ੍ਹਨਾ ਆਉਂਦਾ ਹੈਗਾ, ਜਿਹੜੇ ਮੇਰੇ ਵੀਡੀਓ ਦੇਖਦੇ ਪਏ ਨੇ, ਅਤੇ ਪਲੀਜ਼ ਤੁਸੀਂ ਅੰਮ੍ਰਿਤ ਵੇਲੇ ਉੱਠਿਆ ਕਰੋ ਅਤੇ ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਧਿਆਇਆ ਕਰੋ ਅਤੇ ਇਸ਼ਨਾਨ ਕਰਕੇ, ਹੈ ਨਾ। ਕਿਉਂਕਿ ਯਾਰ ਜਿਹੜੀ ਲਾਈਫ ਆ ਨਾ, ਇਹ ਵਾਹਿਗੁਰੂ ਜੀ ਨੇ ਆਪਾਂ ਨੂੰ ਬਖਸ਼ੀ ਹੈਗੀ ਆ ਅਤੇ ਇਸ ਤੋਂ ਬਿਨਾਂ ਆਪਣੀ ਲਾਈਫ ਦੇ ਵਿੱਚ ਕੁਛ ਵੀ ਨਹੀਂ ਹੈਗਾ। ਅਤੇ ਪਲੀਜ਼ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਕਰੋ ਅਤੇ ਜਿਹੜੀਆਂ ਹੈਗੀਆਂ ਨੇ ਬਿਮਾਰੀਆਂ, ਦਲਿੱਦਰ, ਹੈ ਨਾ, ਆਲਸ ਆਪਣੇ ਤੋਂ ਦੂਰ ਭਜਾਓ, ਕਿਉਂਕਿ ਜਿੱਥੇ ਆਲਸ ਵੜ ਗਿਆ, ਹੈ ਨਾ, ਉੱਥੇ ਵੀ ਤੁਹਾਨੂੰ ਪਤਾ ਹੀ ਹੈ ਕਿ ਆਲਸ ਤੋਂ, ਹੈ ਨਾ, ਆਹ ਕੰਮ ਅੱਜ ਨਹੀਂ ਕਰਾਂਗੇ, ਕੱਲ੍ਹ ਨੂੰ ਕਰਾਂਗੇ, ਅੱਜ ਨਹੀਂ ਕਰਾਂਗੇ, ਕੱਲ੍ਹ ਨੂੰ ਕਰਾਂਗੇ, ਉਹ ਫਿਰ ਨਾ ਪੈਂਡਿੰਗ ਪੈਂਦਾ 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 ਪੈ ਹੀ ਜਾਂਦਾ ਹੈਗਾ। ਇਹ ਮੇਰੇ ਨਾਲ ਵੀ ਕਈ ਵਾਰ ਬਹੁਤ ਵਾਰੀ ਹੋਇਆ ਆ। ਅਤੇ ਮੈਂ ਤੁਹਾਨੂੰ ਨਾ ਅੱਗੇ ਦੇ ਅੱਗੇ ਜਿਸ ਤਰ੍ਹਾਂ ਤੁਸੀਂ ਅੱਗੇ ਸਵਾਲ ਪੁੱਛਿਆ ਕਰੋਗੇ, ਆਪਾਂ ਉਸ ਤਰ੍ਹਾਂ ਉਸ ਤਰ੍ਹਾਂ ਹੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਕਰਾਂਗੇ, ਹੈ ਨਾ। ਅਤੇ ਜਿਹੜੀ ਹੈਗੀ ਆ ਇਹ ਗੁਰਬਾਣੀ ਦੇ ਰਿਲੇਟਡ ਵੀਡੀਓ ਸੀਗੀ, ਮੈਂ ਪਿਛਲੀ ਵਾਰ ਵੀ ਬਣਾਈ ਸੀਗੀ। ਅਤੇ ਤੁਸੀਂ ਜੀ ਪਲੀਜ਼, ਹੈ ਨਾ, ਜ਼ਰੂਰ ਗੁਰਬਾਣੀ ਨਾਲ ਜੁੜੋ। ਅਤੇ ਜੇ ਲਾ ਲਓ ਅੰਮ੍ਰਿਤ ਵੇਲੇ ਨਹੀਂ ਤੁਹਾਡੇ ਕੋਲ ਉੱਠਿਆ ਜਾਂਦਾ, ਤਾਂ ਪਲੀਜ਼ ਜਿੰਨੇ ਵਜੇ ਵੀ ਤੁਸੀਂ ਉੱਠਦੇ ਹੋ, ਪਹਿਲਾਂ ਪਹਿਲਾਂ ਗੁਰਬਾਣੀ ਜ਼ਰੂਰ ਪੜ੍ਹਿਆ ਕਰੋ, ਵਾਹਿਗੁਰੂ ਜੀ ਦਾ ਨਾਮ ਜ਼ਰੂਰ ਧਿਆਇਆ ਕਰੋ। ਅਤੇ ਲਓ ਜੀ, ਇੱਥੇ ਆਪਾਂ ਲਾਉਣ ਲੱਗ ਪਏ ਸੀਗੇ ਰੋਟੀ। ਅਤੇ ਫਸਟ ਟਾਈਮ ਮੈਂ ਲਾਇਆ ਜੀ ਤਵੇ ਦੇ ਉੱਪਰ ਘੇ, ਕਿਉਂਕਿ ਘੇ ਲਾ ਦਈਏ ਤਾਂ ਫਿਰ ਜਿਹੜੀਆਂ ਰੋਟੀਆਂ ਹੈਗੀਆਂ ਨੇ ਬੜੀਆਂ ਸੋਹਣੀਆਂ ਸੋਹਣੀਆਂ ਆਉਣ ਲੱਗ ਪੈਂਦੀਆਂ ਨੇ। ਅਤੇ ਇੱਥੇ ਅਜੂਨੀ ਕਹਿੰਦੀ ਸੀ ਮੈਂ ਵੀ ਤੁਹਾਡੇ ਨਾਲ ਹੀ ਰੋਟੀ ਲਾਉਣੀ ਹੈਗੀ। ਅਤੇ ਦੇਖਿਓ ਵੀ ਆਪਣਾ ਚੱਕਲਾ ਵੇਲਣਾ ਵੀ ਲੈ ਕੇ ਬਹਿ ਗਈ ਹੈ, ਪਾਪੇ ਨੇ ਲਿਆ ਦਿੱਤਾ ਇਸ ਨੂੰ ਅੰਦਰੋਂ, ਅਤੇ ਇਹ ਵੀ ਲੈ ਕੇ ਬੈਠ ਗਈ ਹੈ ਅਤੇ ਹੁਣ ਇਹ ਵੀ ਲਾਊਗੀ ਜੀ ਰੋਟੀਆਂ, ਹੈ ਨਾ। ਬੱਚੇ ਕਿੰਨੇ ਸੋਹਣੇ ਲੱਗਦੇ ਨੇ ਆਹ ਵਾਲੇ, ਜਦੋਂ ਸ਼ਰਾਰਤਾਂ ਕਰਦੇ ਨੇ ਨਾ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਹੈ ਨਾ। ਕਿਉਂਕਿ ਯਾਰ ਆਪਾਂ ਵੀ ਬਚਪਨ ਦੇ ਵਿੱਚ ਕਰਦੇ ਹੁੰਦੇ ਹਾਂ, ਫਿਰ ਐਂ ਹੁੰਦਾ ਕਿ ਰੋਕਣ ਨੂੰ ਵੀ ਨਹੀਂ ਦਿਲ ਕਰਦਾ, ਹੈ ਨਾ। ਬਟ ਜਦੋਂ ਨਾ ਜ਼ਿਆਦਾ ਹੀ ਬੱਚੇ ਸ਼ਰਾਰਤਾਂ ਕਰਦੇ ਨਾ, ਫਿਰ ਹੁੰਦਾ ਕਿ ਯਾਰ ਕੀ ਕਰੀ ਜਾਂਦੇ ਆ।
ਫਿਰ ਇੱਕ ਨਾ ਜਦੋਂ ਕੰਮ ਦੀ ਕਾਹਲੀ ਹੋਵੇ ਹੈ ਨਾ, ਅਤੇ ਉਦੋਂ ਤਾਂ ਜ਼ਿਆਦਾ ਹੀ ਹੁੰਦਾ ਕਿ ਹਾਏ ਇਹ ਕੀ ਕਰੀ ਜਾਂਦੇ ਆ ਹੈ ਨਾ, ਇਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਕਿ ਸਾਡੀ ਕੋਈ ਗੱਲ ਮੰਨਣ ਇਹ, ਹੈ ਨਾ। ਅਤੇ ਫਿਰ ਇੱਦਾਂ ਇੱਦਾਂ ਹੋਣ ਲੱਗ ਪੈਂਦਾ ਹੈ ਨਾ। ਅਤੇ ਅਜੂਨੀ ਇੱਥੇ ਨਾ, ਅਜੂਨੀ ਬਹੁਤ ਕੁਛ ਕਰਦੀ ਹੈ ਵੀ ਸੱਚੀ ਤੁਹਾਨੂੰ ਦੱਸਾਂ, ਮੈਂ ਸੇਮ ਹੀ ਮੇਰੇ ਵਾਲੇ ਕੰਮ ਕਰਦੀ ਹੈ, ਜਿਹੜੇ ਕੰਮ ਮੈਂ ਕਰਦੀ ਨਾ ਉਹ ਵੀ ਕੰਮ ਇਹ ਕਰਦੀ, ਉਹੀ ਕਰਦੀ ਹੈਗੀ ਆ। ਇਹ ਕਦੀ ਨਹੀਂ ਇਹ ਹੋ ਸਕਦਾ ਕਿ ਇਹ ਕੰਮ ਨਹੀਂ ਕਰਦੀ ਹੈਗੀ, ਹੈ ਨਾ, ਹਰ ਕੋਈ ਕੰਮ ਕਰਦੀ ਆ। ਅਤੇ ਬਹੁਤ ਮਜ਼ਾ ਆਉਂਦਾ ਹੈ ਨਾ, ਇਹਦੇ ਨਾਲ ਸਾਰਾ ਦਿਨ ਦਿਲ ਲੱਗਿਆ ਰਹਿੰਦਾ ਹੈਗਾ ਆ। ਅਤੇ ਸਾਰਾ ਦਿਨ ਬਸ ਇਸ ਤਰ੍ਹਾਂ ਹੀ ਲੱਗੀ ਰਹਿੰਦੀ ਹੈਗੀ ਆ। ਅਤੇ ਲਓ ਜੀ, ਅੱਜ ਤੁਸੀਂ ਵੀ ਘਰੇ ਪਕਾ ਕੇ ਖਾਓ ਚੁੱਲ੍ਹੇ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ। ਆਪਾਂ ਤਾਂ ਬਣਾਈ ਸੀ ਚੁੱਲ੍ਹੇ 'ਤੇ ਰੋਟੀ ਅਤੇ ਮੂੰਗੀ ਦੀ ਦਾਲ ਅਤੇ ਨਾਲ ਬਣਾਈ ਸੀਗੀ ਆਪਾਂ ਚਾਹ। ਅਤੇ ਚਾਹ ਤੇ ਬਣਾਉਣ ਤੋਂ ਬਾਅਦ ਵਿੱਚ ਫਿਰ ਆਪਾਂ ਦੁੱਧ ਵੀ ਜਿਹੜਾ ਹੈਗਾ ਉਹ ਪਾਪਾ ਲੈ ਆਏ ਸੀਗਾ। ਦੇਖੋ ਕੈਨੀ ਪਈ ਆ ਤੁਹਾਡੇ ਮੂਹਰੇ। ਅਤੇ ਮੈਂ ਦੇਖ ਲਓ ਜੀ ਦੇਸੀ ਸਟਾਈਲ ਹੈ ਨਾ, ਤੇ ਮੇਰਾ ਦੇਸੀ ਸਟਾਈਲ ਜਿਹੜਾ ਹੈਗਾ ਇਸ ਤਰ੍ਹਾਂ ਦਾ ਹੀ ਹੈਗਾ ਹੈ ਨਾ। ਜਿਸ ਨੂੰ ਨਹੀਂ ਵਧੀਆ ਲੱਗਦਾ ਹੈ ਨਾ, ਕਈ ਨਾ ਮੈਨੂੰ ਵੀਡੀਓ ਦੇ ਵਿੱਚ ਕਮੈਂਟ ਕਰਦੇ ਹੁੰਦੇ ਆ, ਲੈ ਤੂੰ। ਇੱਕ ਤਾਂ ਨਾ ਮੈਨੂੰ ਲੋਕਾਂ ਦੇ ਕਮੈਂਟਾਂ ਤੋਂ ਬਹੁਤ ਹਾਸਾ ਆਉਂਦਾ ਹੈ ਨਾ, ਕਈ ਕਈ ਵੀਡੀਓਜ਼ 'ਤੇ ਮੇਰੀਆਂ 'ਤੇ ਕਮੈਂਟ ਕਰਦੇ ਆ, ਹਮੇਸ਼ਾ ਹਮੇਸ਼ਾ ਹਰ ਇੱਕ ਵੀਡੀਓ 'ਤੇ ਨਹੀਂ ਕਮੈਂਟ ਕਰਦੇ ਹੈਗੇ ਹੈ ਨਾ। ਅਤੇ ਕਈ ਕਈ ਜਿਹੜੇ ਹੈ ਨਾ, ਜਿਹੜੇ ਮੇਰੇ ਵੀਡੀਓ ਤਾਂ ਡੇਲੀ ਦੇਖਦੇ ਨੇ, ਬਟ ਕਮੈਂਟ ਉਹ ਜਦੋਂ ਨਾ ਉਹ ਨਾ ਪਤਾ ਨਹੀਂ ਕੀ ਉਹਨਾਂ ਨੂੰ ਪਤਾ ਨਹੀਂ ਕੀ ਜੈਲਸੀ ਹੁੰਦੀ ਹੈ ਅਤੇ ਉਦੋਂ ਪਤਾ ਨਹੀਂ ਕੀ ਕਮੈਂਟ ਕਰ ਦਿੰਦੇ ਚੱਕ ਕੇ। ਉਹ ਵਾਲੇ ਕਮੈਂਟਾਂ ਤੋਂ ਨਾ ਬਹੁਤ ਹਾਸੀ ਆਉਂਦੀ ਹੁੰਦੀ ਹੈ ਮੈਨੂੰ ਤਾਂ, ਮੈਂ ਤਾਂ ਇੰਨਾ ਹੱਸਦੀ ਹੁੰਦੀ ਹਾਂ ਕਿ ਹਾਏ ਯਾਰ ਲੋਕ ਕਿਸ ਤਰ੍ਹਾਂ ਦੇ ਕਮੈਂਟ ਕਰਦੇ ਨੇ, ਹੈ ਨਾ। ਅਤੇ ਬਟ ਕਰਨੇ ਚਾਹੀਦੇ ਨੇ ਯਾਰ, ਇਸ ਚੀਜ਼ ਨਾਲ ਨਾ ਪਤਾ ਲੱਗ ਜਾਂਦਾ ਹੈ, ਹੈ ਨਾ, ਜਿਹੜੇ ਲੋਕ ਕਮੈਂਟ ਕਰਦੇ ਨੇ ਉਹਨਾਂ ਤੋਂ ਪਤਾ ਲੱਗ ਜਾਂਦਾ ਹੈ ਕਿ ਯਾਰ ਆਪਾਂ ਕਿੱਥੇ ਗਲਤ ਹੈਗੇ ਹਾਂ, ਹੈ ਨਾ। ਅਤੇ ਚਲੋ ਆਪਾਂ ਤਾਂ ਇਨਸਾਨ ਤਾਂ ਫਿਰ ਵੀ ਗਲਤੀਆਂ ਦਾ ਪੁਤਲਾ ਆ, ਹੈ ਨਾ। ਅਤੇ ਗਲਤੀਆਂ ਤਾਂ ਯਾਰ ਹਰ ਇੱਕ ਕੋਲੋਂ ਹੁੰਦੀਆਂ ਨੇ, ਇੱਦਾਂ ਨਹੀਂ ਹੁੰਦਾ ਕਿ ਗਲਤੀ ਕਿਸੇ ਕੋਲੋਂ ਨਹੀਂ ਹੁੰਦੀ, ਬਟ ਉਸ ਗਲਤੀ ਤੋਂ ਹੀ ਆਪਾਂ ਨੂੰ ਸੁਧਾਰਨਾ ਚਾਹੀਦਾ, ਆਪਣੇ ਆਪ 'ਚ ਸੁਧਾਰ ਲੈ ਕੇ ਆਉਣਾ ਚਾਹੀਦਾ ਕਿ ਯਾਰ ਜਿਹੜੀ ਗਲਤੀ ਸਾਡੇ ਕੋਲ ਹੁਣ ਹੋ ਗਈ ਹੈ ਨਾ, ਬਾਅਦ ਵਿੱਚ ਅਸੀਂ ਕਦੀ ਉਹ ਗਲਤੀ ਕਰ ਨਾ ਸਕੀਏ, ਨਾ ਹੀ ਕਦੀ ਗਲਤੀ ਕਰੀਏ। ਕਿਉਂਕਿ ਜੇ ਆਪਾਂ ਦੁਬਾਰਾ ਦੁਬਾਰਾ ਕਰੀ ਜਾਵਾਂਗੇ ਨਾ, ਫਿਰ ਉਹ ਗਲਤੀ ਨਹੀਂ, ਫਿਰ ਉਹ ਐਂ ਕਿ ਆਪਾਂ ਆਪਣੇ ਆਪ ਨੂੰ ਹੀ ਸਜ਼ਾ ਦੇ ਰਹੇ ਹਾਂ, ਹੈ ਨਾ। ਅਤੇ ਇੱਕ ਆਪਾਂ ਕਿ ਆਪਣੀ ਹੰਡ ਪੁਗਾ ਰਹੇ ਹਾਂ ਬਸ, ਹੋਰ ਕੁਛ ਨਹੀਂ ਹੈਗਾ। ਅਤੇ ਹੋਰ ਜੀ, ਤੁਸੀਂ ਸਾਰੇ ਕਿੱਦਾਂ ਆ? ਠੀਕ ਠਾਕ ਆ, ਵਧੀਆ ਆ, ਕੀ ਕਰਦੇ ਆ? ਅਤੇ ਇੱਥੇ ਜੀ ਇੱਕਦਮ ਨਾ ਧੁੰਦ ਆ ਰਹੀ ਸੀਗੀ ਅਤੇ ਧੁੰਦ ਜਿਹੜੀ ਹੈਗੀ ਸੀ ਉਹ ਆਈ ਜਾ ਰਹੀ ਸੀਗੀ। ਅਤੇ ਵੈਸੇ ਤਾਂ ਕਾਫੀ ਜ਼ਿਆਦਾ ਵਧੀਆ ਮੌਸਮ ਸੀਗਾ ਪਹਿਲਾਂ ਪਹਿਲਾਂ, ਅਤੇ ਬਾਅਦ ਵਿੱਚ ਇੱਕਦਮ ਹੀ ਧੁੰਦ ਆਉਣ ਲੱਗ ਪਈ। ਜਦੋਂ ਧੁੰਦ ਆਉਣ ਲੱਗ ਪਈ ਤਾਂ ਬਸ ਅਜੂਨੀ ਦੇ ਇੱਥੇ ਨਾ ਰੋਟੀ ਪਕਾਉਂਦੀ ਪਕਾਉਂਦੀ ਨਾ ਬਸ ਪਾਪੇ ਦੀ ਗੋਦੀ ਦੇ ਵਿੱਚ ਇਹਨੇ ਜਾ ਵੜਨਾ ਆ ਅਤੇ ਬਾਅਦ ਵਿੱਚ ਨਹੀਂ ਉੱਠਦੀ ਹੈਗੀ। ਅਤੇ ਇੱਥੇ ਪਹਿਲਾਂ ਤਾਂ ਖੇਡਦੀ ਪਈ ਸੀਗੀ ਤੇ ਬਾਅਦ ਵਿੱਚ ਨਾ ਇਸ ਨੂੰ ਨਾ ਕਾਫੀ ਜ਼ਿਆਦਾ ਠੰਡ ਲੱਗੀ ਹਨ। ਫਿਰ ਕਹਿੰਦੀ ਕਿ ਮੈਂ ਤਾਂ ਪਾਪਾ ਦੀ ਗੋਦੀ ਦੇ ਵਿੱਚ ਜਾਣਾ ਹੈ। ਅਜੇ ਤਾਂ ਮੇਰੇ ਨਾਲ ਇਹ ਰੋਟੀ ਜਿਹੜੀ ਹੈਗੀ ਆ ਇਹ ਲਾਉਂਦੀ ਪਈ ਸੀਗੀ ਤੇ ਮੈਂ ਚੁੱਲ੍ਹੇ 'ਤੇ ਰੋਟੀ ਲਾਈ ਜਾਂਦੀ ਸੀਗੀ, ਤਾਂ ਇਹ ਵੀ ਨਾਲ ਵੀ ਆਪਣਾ ਜਿਹੜਾ ਹੈਗਾ ਕੰਮ ਕਾਰ ਕਰੀ ਜਾ ਰਹੀ ਸੀਗੀ। ਤੇ ਦੇਖ ਲਓ ਨਾ, ਇਹ ਨਾ ਇੰਨੀ ਜਲਦੀ ਵੱਧਦੀ ਹੈਗੀ ਆ। ਆਹ ਵਾਲੇ ਜਿਹੜੇ ਇਹਦੇ ਕੱਪੜੇ ਆ ਹੈ ਨਾ, ਮੈਂ ਕਿ ਇਸ ਨੂੰ 2-3 ਸਾਲ ਦੇ ਕੱਪੜੇ ਕਹਿ ਕੇ ਲੈ ਕੇ ਆਈ ਸੀਗੀ, ਤੇ ਇਹ ਵੱਧਦੀ ਜ਼ਿਆਦਾ ਹੈ, ਮੋਟੀ ਨਹੀਂ ਹੁੰਦੀ, ਬਿਲਕੁਲ ਨਹੀਂ ਮੋਟੀ ਹੋ ਰਹੀ ਹੈਗੀ। ਤੇ ਪਲੀਜ਼ ਜੀ, ਜਿਨ੍ਹਾਂ ਦੇ ਬੱਚੇ ਮੋਟੇ ਨੇ ਹੈ ਨਾ, ਉਹ ਕੋਈ ਨਾ ਜ਼ਰੂਰ ਸੁਝਾਅ ਦੱਸਿਓ। ਮੇਰੀ ਤਾਂ ਕੁੜੀ ਮੋਟੀ ਹੋਈ ਨਹੀਂ ਹੁੰਦੀ ਪਈ। ਮੈਨੂੰ ਤਾਂ ਇੰਨਾ ਹਾਸਾ ਆਉਂਦਾ ਹੈ ਨਾ, ਹੈ ਨਾ। ਪਹਿਲੀ ਗੱਲ ਤਾਂ ਜੇ ਖਾ ਲੈਂਦੀ ਹੈ ਨਾ, ਫਿਰ ਭੱਜੀ ਜਾਊਗੀ ਕਦੀ ਇੱਧਰ ਨੂੰ ਕਦੀ ਉੱਧਰ, ਹੈ ਨਾ। ਜੇ ਲਾ ਲਓ ਭੱਜ ਭੁੱਜ ਕੇ ਹਟਦੀ ਹੈ, ਜੇ ਕੁਛ ਖਾਣ ਨੂੰ ਕਹਿੰਦੇ ਫਿਰ ਮਾਸਾ ਕੁ ਜਿੰਨੀ ਚੀਜ਼ ਖਾਂਦੀ, ਜਮਾਂ ਨਹੀਂ ਖਾਂਦੀ ਹੈਗੀ। ਕਹਿ ਕਹਿ ਕੇ ਹਾਰ ਜਾਂਦੀ ਹਾਂ, ਪੁੱਤ ਆਹ ਖਾ ਲਾ, ਆਹ ਖਾ ਲਾ, ਆਹ ਖਾ ਲਾ, ਖਾਂਦੀ ਨਹੀਂ ਹੈਗੀ, ਹੈ ਨਾ। ਤੇ ਜੇ ਲਾ ਲਓ ਹੈ ਨਾ ਇਹਨੂੰ ਖਵਾਉਣ ਲੱਗ ਜਾਓ ਹੈ ਨਾ, ਫਿਰ ਜਿਹੜੀ ਮੂੰਹ ਦੇ ਵਿੱਚ ਚੀਜ਼ ਪਾਈ ਹੁੰਦੀ ਉਹ ਵੀ ਥੂ ਕਰਕੇ ਬਾਹਰ ਸੁੱਟ ਦਿੰਦੀ ਹੈਗੀ ਆ। ਪਤਾ ਨਹੀਂ ਇੱਦਾਂ ਕਿਉਂ ਕਰਦੀ ਆ, ਇਹਦੀ ਸ਼ੁਰੂ ਤੋਂ ਹੀ ਆਦਤ ਆ। ਤੇ ਇੰਨਾ ਹੈ ਕਿ ਥੋੜ੍ਹੀ ਜਿਹੀ ਚੁਸਤ ਜ਼ਰੂਰ ਹੈਗੀ ਆ ਤੇ ਦਿਮਾਗ ਦਮੂਗ ਆਪਣਾ ਬਹੁਤ ਲੜਾਉਂਦੀ ਆ, ਫਲਾਨੀ ਚੀਜ਼ 'ਤੇ ਢੀਂਗੜੀ, ਪੁੱਠੇ ਕੰਮ ਇੰਨੇ ਜ਼ਿਆਦਾ ਕਰਦੀ ਆ ਨਾ, ਬਹੁਤ ਜ਼ਿਆਦਾ। ਐ ਨਹੀਂ ਹੁੰਦਾ ਵੀ ਗੱਲ ਮੰਨ ਲਏ, ਹੈ ਨਾ। ਪੁੱਠੇ ਕੰਮ ਤਾਂ ਇੰਨੇ ਜ਼ਿਆਦਾ ਕਰਦੀ ਆ ਨਾ ਹਮੇਸ਼ਾ ਹੀ, ਇਹਦੀ ਆਦਤ ਹੀ ਆ, ਪਤਾ ਨਹੀਂ ਸ਼ੁਰੂ ਤੋਂ। ਮੈਂ ਵੀ ਨਾ ਪੁੱਠੇ ਪੰਗੇ ਇੱਕ ਬਹੁਤ ਲੈਂਦੀ ਹਾਂ, ਮੈਨੂੰ ਵੀ ਨਾ ਪੁੱਠੇ ਪੰਗੇ ਲੈਣ ਦਾ ਬਹੁਤ ਮਜ਼ਾ ਆਉਂਦਾ ਹੈ। ਤੇ ਚਲੋ ਅਜੂਨੀ ਤਾਂ ਫੇਰ ਮੇਰੀ ਕੁੜੀ ਆ, ਇਹ ਤਾਂ ਪੁੱਠੇ ਪੰਗੇ ਲਊਗੀ ਲਊਗੀ, ਕੁਛ ਕਹਿ ਨਹੀਂ ਸਕਦੇ, ਹੈ ਨਾ। ਕਿਉਂਕਿ ਯਾਰ ਜੇ ਬੱਚਾ ਹੁਣ ਨਹੀਂ ਹੈ ਨਾ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰੂਗਾ, ਕਦੋਂ ਕਰੂਗਾ, ਹੈ ਨਾ। ਮੈਨੂੰ ਆਪਣੇ ਆਪ ਨੂੰ ਕਈ ਵਾਰ ਫੀਲ ਜਿਹਾ ਹੁੰਦਾ, ਯਾਰ ਅਸੀਂ ਵੀ ਤਾਂ ਆਹੀ ਕੁਛ ਕਰਦੇ ਰਹੇ ਹਾਂ, ਹੈ ਨਾ। ਤੇ ਬਹੁਤ ਵਧੀਆ ਲੱਗਦਾ ਉਦੋਂ, ਹੈ ਨਾ।
ਹਾਏ, ਕਿੰਨੀ ਧੁੰਦ ਆ ਗਈ।
ਮਿਲਦੇ ਹਾਂ ਜੀ ਸਾਡੀ ਨੈਕਸਟ ਵੀਡੀਓ ਨਾਲ। ਤੇ ਆਹ ਦੇਖੋ ਜੀ, ਇੱਕਦਮ ਜਿਹੜੀ ਧੁੰਦ ਆ ਨਾ ਉਹ ਆਉਂਦੀ ਪਈ ਹੈਗੀ ਆ। ਉਹ ਤੋਂ ਪਹਿਲਾਂ ਟੈਂਕੀ ਸੀ, ਟੈਂਕੀ ਦਿਖੀ ਜਾ ਰਹੀ ਸੀਗੀ, ਹੈ ਨਾ। ਬਾਅਦ ਵਿੱਚ ਹੌਲੀ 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 ਬਾਜ ਵਾਲੀ ਟੈਂਕੀ ਜਿਹੜੀ ਦਿਖਣੋਂ ਹਟ ਗਈ ਸੀਗੀ। ਤੇ ਦੇਖੋ ਸੂਰਜ ਐਂ ਪੂਰਾ ਨਿਕਲਿਆ ਹੋਇਆ ਸੀਗਾ ਤੇ ਫਿਰ ਧੁੰਦ ਜਿਹੜੀ ਨਾ ਆਉਣੀ ਸਟਾਰਟ ਹੋ ਗਈ ਸੀ। Bye bye, tata, take care.